ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ 4 ਫਰਵਰੀ 2026 ਨੂੰ ਵੀਡੀਓ ਬਣਾਉਣ ਲੱਗੇ ਆ। ਸਾਡੇ ਨਾਲ ਆ ਬਾਈ ਬੱਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੱਗੇ ਬਾਈ?
ਵਧੀਆ ਜੀ, ਵਧੀਆ। ਹੋਰ?
ਬੱਗੇ ਬਾਈ ਕੋਲੇ ਬਾਈ ਤੂੜੀ ਵਾਲੀਆਂ ਮਸ਼ੀਨਾਂ, ਕਿਉਂਕਿ ਸੀਜ਼ਨ ਹੈ ਜਿਹੜਾ ਇਸ ਟਾਈਮ ਪੀਕ ਤੇ ਹੈ, ਮਹੀਨੇ ਡੇਢ ਮਹੀਨੇ ਨੂੰ ਮਸ਼ੀਨਾਂ ਸਵਾ ਕੁ ਮਹੀਨੇ ਤੱਕ ਤਕਰੀਬਨ ਚੱਲ ਪੈਣਗੀਆਂ। ਇਸ ਵਾਰ ਗਰਮੀ ਬਹੁਤ ਪੈ ਰਹੀ ਹੈ, ਕਣਕਾਂ ਗੇਤੀਆਂ ਆ ਜਾਣਗੀਆਂ।
ਆ ਜਾਣਗੀਆਂ, ਹਾਂਜੀ।
ਹਾਂ, ਤੇ ਮਸ਼ੀਨਾਂ ਦੇ ਤੂੜੀ ਵਾਲੀਆਂ ਦੇ ਫੋਨ ਵੀ ਬਹੁਤ ਆਉਂਦੇ ਆ, ਕਿਉਂਕਿ ਗਾਹਕ ਬਹੁਤ ਹੈਗੇ। ਤੇ ਬਾਈ ਕੋਲੇ ਤਿੰਨ ਮਸ਼ੀਨਾਂ, ਬਾਈ ਤੂੜੀ ਵਾਲੀਆਂ ਮਸ਼ੀਨਾਂ ਦਾ ਪੁਰਾਣੀਆਂ ਦਾ ਵਪਾਰ ਕਰਦਾ। ਕਿਸੇ ਕਿਸਾਨ ਭਰਾ ਨੂੰ ਚਾਹੀਦੀਆਂ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ। ਹੁਣ ਦਿਖਾਉਣੇ ਆ ਆਪਾਂ ਬਾਈ ਦੀਆਂ ਤੂੜੀ ਵਾਲੀਆਂ ਮਸ਼ੀਨਾਂ ਜੀ। ਬਾਈ, ਕਿੰਨੀਆਂ ਮਸ਼ੀਨਾਂ ਆਪਣੇ ਕੋਲ ਵੀਰੇ?
ਆਪਣੇ ਕੋਲ ਤਿੰਨ ਮਸ਼ੀਨਾਂ ਜੀ।
ਤਿੰਨ ਮਸ਼ੀਨਾਂ। ਸ਼ੁਰੂ ਜੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਫੋਨ ਨੰਬਰ ਬੋਲ ਦਿਓ।
98776 ਜੀ।
98776।
72941।
72941, 98776 72941 ਬਾਈ ਦਾ ਫੋਨ ਨੰਬਰ ਹੈ। ਪਿੰਡ ਹੈਗਾ ਬਾਈ ਦਾ ਕਮਾਲੂ ਸਵੈਚ।
ਕਮਾਲੂ ਜੀ। ਹਾਂਜੀ।
ਕਮਾਲੂ ਸਵੈਚ, ਨੇੜੇ ਮੌੜ ਮੰਡੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਮਿੱਤਰੋ। ਵਿੱਚ ਬਾਈ ਫੋਨ ਕਰਕੇ ਹੀ ਪੁੱਛ ਦਿੰਦੇ, ਬਾਈ ਕਿੱਥੋਂ ਬੋਲਦੇ ਹੋ? ਅਸੀਂ ਤੁਹਾਨੂੰ ਐਡਰੈਸ ਪਹਿਲਾਂ ਹੀ ਦੱਸਤਾ। ਦਿਖਾਉਣ ਲੱਗਿਆ ਬਾਈ ਕੋਲੇ ਕਿਹੜੀ ਕਿਹੜੀ ਕੰਪਨੀ ਦੀਆਂ ਮਸ਼ੀਨਾਂ ਬਾਈ?
ਬਾਈ, ਦੋ KS, ਇੱਕ ਰਾਜਾ।
ਅੱਛਾ, ਜ਼ਿਆਦਾਤਰ ਤੁਹਾਡੇ ਕੋਲ KS ਮਿਲਦੀ ਹੈ?
KS ਹੀ ਮਿਲਦੀ ਹੈ।
ਮਸ਼ੀਨਾਂ ਸਾਫ਼ ਸੁਥਰੀਆਂ ਹੁੰਦੀਆਂ ਬਾਈ, ਜੇ ਕੋਈ ਗੱਲਬਾਤ ਹੋਈ ਬਾਈ ਦੱਸ ਕੇ ਦੇਊਗਾ ਵੀ ਇਹਦਾ ਬਾਈ ਆਹ ਕੰਮ ਹੋਇਆ ਤੇ ਆਹ ਹੋਣ ਵਾਲਾ ਹੈ।
ਹਾਂਜੀ, ਹਾਂਜੀ।
ਕਿਉਂਕਿ ਮਸ਼ੀਨਾਂ ਸਾਫ਼ ਆ, ਵਧੀਆ ਵਾਜਬ ਰੇਟ ਦੀਆਂ ਮਸ਼ੀਨਾਂ। ਇਹ ਤੋਂ ਸ਼ੁਰੂ ਕਰਦੇ ਬੱਗਾ ਜੀ, ਆਹ ਕਿਹੜੀ ਮਸ਼ੀਨ ਆ ਵੀਰੇ?
ਇਹ KS ਆ 17 ਮਾਡਲ ਜੀ।
KS machine ਹੈ ਜੀ, 2017 ਮਾਡਲ। ਕੱਲੀ ਕੱਲੀ ਚੀਜ਼ ਦਿਖਾ ਦਿੰਦੇ ਆ, ਬਾਡੀ ਲਾਈਨ ਦੀ ਚੈੱਕ ਕਰ ਲਓ, ਓਰੀਜਨਲ ਪੇਂਟ ਹੈ, ਰੰਗ ਹੀ ਦੱਸਦਾ ਪਰਨਾਲੇ ਤੋਂ ਵੀ ਕਿੰਨਾ ਕੁ ਹੈ, ਕਿੰਨੇ ਕੁ ਟੱਕ ਟੱਲੂ ਆ ਮਸ਼ੀਨ ਤੇ, ਕਿੰਨੀ ਕੁ ਚੱਲੀ ਹੋਈ ਆ। ਬਾਡੀ ਲਾਈਨ ਦੀ ਚੈੱਕ ਕਰ ਲਓ ਜੀ, 2017 ਮਾਡਲ ਹੈ, ਬਾਡੀ ਬਿਲਕੁਲ ਸਾਫ਼ ਪਈ ਹੈ, ਟਾਇਰ ਜਿੰਨੇ ਹੈਗੇ ਹੈਗੇ ਦੇਖ ਲਓ, ਪੁਲੀਆਂ ਪਾਲੀਆਂ ਜਮਾਂ ਨਵੀਆਂ, ਫਿਰਕੀਆਂ ਵੀ ਦੇਖੋ ਸਾਫ਼ ਹੈ, ਕਿਤੇ ਬਾਹਲਾ ਨਹੀਂ, ਨਹੀਂ ਤਾਂ ਇੱਥੋਂ ਰੰਗ ਉੱਡ ਜਾਂਦਾ ਹੈਗਾ। ਆਹ ਚੀਜ਼ਾਂ ਵਿੰਗੀਆਂ ਹੋ ਜਾਂਦੀਆਂ ਜ਼ਿਆਦਾ। ਜਿਹੜੀ ਸਮਾਈ 'ਚ ਚੱਲੀ ਹੋਈ ਮਸ਼ੀਨ ਹੈ, ਬਿਲਕੁਲ ਸਾਫ਼ ਸੁਥਰੀ ਹੈ। ਫਿਰਕੀ ਚੈੱਕ ਕਰ ਲਓ ਸਾਰੀ, ਜਿਵੇਂ ਵੀ ਹੈ ਪੂਰੀ ਸਾਫ਼ ਹੈ। ਬੱਗਾ ਜੀ, ਇਹਦਾ ਕੀ ਮੁੱਲ ਰੱਖਿਆ ਭਰਾ?
ਇਹਦਾ 1,80,000 ਆ ਜੀ।
1,80,000 ਰੁਪਇਆ ਡਿਮਾਂਡ ਹੈ। ਗੇਅਰ ਵੀ ਨਾਲ ਦਾ ਹੀ ਹੈ ਮਸ਼ੀਨ ਦੇ, ਹਨਾ, ਚੇਂਜ ਬਿਲਕੁਲ ਸਾਫ਼ ਹੈ।
ਹਾਂਜੀ, ਹਾਂਜੀ।
ਪੱਖੇ ਪੁੱਖਿਆਂ ਦੀ ਕਿਵੇਂ ਬਾਈ ਇਹ?
ਪੱਖੇ ਪੁੱਖੇ ਲੱਗੇ ਹੋਏ ਆ ਘੇਰੇ ਜੀ।
ਘੇਰੇ ਜਾਲ ਬਦਲਿਆ ਹੋਇਆ, ਨਵਾਂ ਜਾਲ ਬਾਈ ਕਹਿੰਦਾ ਪਾਇਆ ਹੋਇਆ, ਜਿਹੜੇ ਪੱਖਿਆਂ ਦੇ ਘੇਰੇ ਲੱਗੇ ਹੋਏ ਆ।
ਜਾਲ ਵੀ ਬਦਲਿਆ ਹੋਇਆ ਜੀ, ਨਵਾਂ ਜਾਲ। ਘੇਰੇ ਘੂਰੇ ਸਾਰੇ ਲੱਗੇ ਹੋਏ। ਹਾਂ, ਖੋਲ ਕੇ ਚੈੱਕ ਕਰਵਾ ਦਾਂ।
ਚੈੱਕ ਕਰੋ ਜੀ, ਆਹ ਦੇਖੋ।
ਹਾਂ, ਸਾਰੇ ਘੇਰੇ ਘੂਰੇ ਉੱਤੋਂ ਵੀ ਪੱਟ ਕੇ ਲਵਾਏ ਹੋਏ ਆ, ਵਿੱਚੋਂ ਵੀ ਸਾਰੇ ਹੀ।
ਅੱਛਾ, ਕੰਮ ਹੋਇਆ ਵਾ।
ਕੰਮ ਪੂਰਾ ਹੋਇਆ, ਹਾਂਜੀ।
ਹੁਣ ਮੰਗਦੀ ਨਹੀਂ ਇਸ ਵਾਰ, ਆਹ ਸੀਜ਼ਨ ਵਧੀਆ ਲਾ ਦੂ ਕਹਿੰਦਾ ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਬੱਗਾ ਜੀ, ਇਹ ਕਿੰਨੇ ਦਾ ਸੌਦਾ ਹੋ ਜੂ ਬਾਈ ਇਹਦਾ?
ਇਹਦਾ ਸੌਦਾ ਹੋਊਗਾ ਜੀ 1,67,000 ਦਾ ਜੀ। ਹਾਂ ਨਾ।
1,67,000 ਦਾ। ਇਹ ਕਿਹੜਾ ਯਾਰ 65 ਜਾਂ ਨਾ 70, 1,65,000 ਦੀ ਮਸ਼ੀਨ ਮਿਲ ਜੂਗੀ ਯਾਰ 17 ਮਾਡਲ।
ਹਾਂਜੀ, ਚਲ ਕੋਈ ਗੱਲ ਨਹੀਂ ਜਿਹੜਾ।
ਠੀਕ ਹੈ, ਤੇ ਮਸ਼ੀਨ ਤੁਸੀਂ ਆਪ ਚੰਗੀ ਤਰ੍ਹਾਂ ਨਿਗਾਹ ਮਾਰ ਲਓ, ਹੁੱਕ ਅੱਕ ਪੂਰੀ ਸਾਫ਼ ਪਈ ਹੈ, ਕਿਉਂਕਿ ਜ਼ਿਆਦਾ ਚਲਾਈ 'ਚ ਮਸ਼ੀਨ ਨਹੀਂ ਆਈ, ਸਮਾਈ 'ਚ ਚੱਲੀ ਹੋਈ ਮਸ਼ੀਨ ਹੈ। ਅੱਗੇ ਬਾਈ ਕੋਲ ਹੈਗੀ ਰਾਜਾ ਕੰਪਨੀ ਦੀ ਮਸ਼ੀਨ। ਇਹ ਕਿਹੜਾ ਮਾਡਲ ਹੈ ਜੀ?
ਇਹ ਰਾਜਾ ਆਪਣੇ ਕੋਲ ਆ ਜੀ 20 ਮਾਡਲ ਆ ਜੀ।
2000 ਤੇ 20 ਮਾਡਲ ਹੈ। ਮਸ਼ੀਨ ਇਹ ਵੀ ਸਾਫ਼ ਹੈ। ਇਹ ਵੀ ਟਾਇਰ ਜ਼ਰੂਰ ਇਹਦੇ ਥੋੜੇ ਜਿਹੇ ਟਾਇਰ ਪਾਉਣੇ ਪੈ ਸਕਦੇ ਹਨਾ। ਟਾਇਰ ਜ਼ਰੂਰ ਬਾਈ ਕੰਡਮ ਹੈ, ਟਾਇਰ ਪਾਉਣੇ ਪੈਣਗੇ। 10,000 ਦਾ ਖਰਚਾ ਤੁਸੀਂ ਆਪ ਪਹਿਲਾਂ ਹੀ ਗਿਣ ਲਿਓ। ਬਾਕੀ ਬਾਡੀ ਲਾਈਨ ਦੀ ਮਸ਼ੀਨ ਇਹ ਵੀ ਸਾਫ਼ ਹੈਗੀ, ਕੋਈ ਖਰਾਬ ਨਹੀਂ ਹੈਗੀ। ਸਾਡੇ ਏਰੀਆ 'ਚ ਤਾਂ ਦੇਖੋ, ਤੁਹਾਡੇ ਆਪਣਾ ਆਪਣਾ ਏਰੀਆ ਹੁੰਦਾ, ਬਠਿੰਡਾ ਏਰੀਆ 'ਚ ਜਿਹੜੀ ਰਾਜਾ ਦੀ ਮਸ਼ੀਨ ਬਹੁਤ ਚੱਲਦੀ ਹੈਗੀ। ਇਹਨੂੰ ਮਸ਼ੀਨ ਚੱਲਣ 'ਚ ਟਰੈਕਟਰ ਨੂੰ ਸੌਖਾ ਰੱਖਦੀ ਹੈ, ਰੈਲੀ ਦੱਸਦੇ ਆ, ਤੂੜੀ ਤਾੜੀ ਵਧੀਆ ਇੱਕ ਨੰਬਰ ਹੁੰਦੀ ਹੈ। ਡਿਮਾਂਡ ਬੱਗਾ ਜੀ ਇਹਦੀ ਵੀ 1,80,000 ਰੁਪਏ ਲਿਖੀ ਬੈਠੇ ਹੋ।
ਹਾਂਜੀ।
ਇਹਦਾ ਤੁਰੇ ਚੈੱਕ ਕਰ ਲਓ, ਫਿਰਕੀ ਫੁਰਕੀ ਚੈੱਕ ਕਰ ਲਓ ਸਾਰੀ। ਪਿਓਰ 20 ਮਾਡਲ ਮਸ਼ੀਨ ਹੈਗੀ, ਵਧੀਆ ਗੇਅਰ ਗੂਰ ਨਾਲ ਦਾ, ਪੂਰੀ ਵਧੀਆ ਗਰੰਟੀ ਵਾਲੀ ਮਸ਼ੀਨ ਹੈ ਵੀ ਹਨਾ। ਇਹਦਾ ਕੰਮ ਕੁਮ ਕਿੰਨਾ ਕੁ ਹੋਣ ਵਾਲਾ ਟਾਇਰ ਦਾ ਬੱਗਾ ਜੀ? ਦੇਖੋ।
ਇਹ ਕੱਲੇ ਟਾਇਰ ਹੀ ਪਾਉਣ ਵਾਲਾ ਜੀ, ਬਾਕੀ ਘੇਰੇ ਕੂਰੇ ਲੱਗੇ ਇਹਦੇ ਵੀ।
ਘੇਰੇ ਇਹਦੇ ਵੀ ਲੱਗੇ ਹੋਏ ਆ।
ਹਾਂਜੀ, ਹਾਂਜੀ।
ਇਹਦਾ ਮੁੱਲ 1,80,000 ਹੈ। ਇਹ ਕਿੰਨੇ ਦੇਣੀ ਆ ਬਾਈ?
1,60,000 ਦੀ ਹੋ ਜੂ ਜੀ।
1,60,000 ਦੀ। ਬਾਕੀ ਬਾਈ ਨੇ ਨੰਬਰ ਤੁਹਾਨੂੰ ਸਕਰੀਨ ਤੇ ਵੀ ਪਾ ਦਾਂਗੇ, ਤੁਸੀਂ ਚੈੱਕ ਕਰ ਲਿਓ ਆਪੇ। ਪੂਰੀ ਸਾਫ਼ ਮਸ਼ੀਨ ਹੈ ਵੀ ਹਨਾ, ਪੂਰੀ ਵਧੀਆ। ਇਹਦੇ ਪੱਖੇ ਪੁੱਖੇ ਕਿਵੇਂ ਆ?
ਇਹਦੇ ਪੱਖੇ ਪੁੱਖੇ ਠੀਕ ਆ ਜੀ।
ਪੱਖੇ ਠੀਕ ਆ, ਮਾੜਾ ਚੈੱਕ ਕਰਾ ਦੇ ਭਰਾ ਨੇ, ਕਈ ਵਾਰੀ ਦੂਰ ਵਾਲਾ ਬੰਦਾ ਅਗਲਾ ਕਹਿੰਦਾ। ਬਾਕੀ ਫੋਟੋਆਂ ਪਾ ਸਕਦੇ ਹੋ ਤੁਸੀਂ ਹਨਾ।
ਹਾਂਜੀ ਹਾਂਜੀ।
ਜੇ ਕਿਸੇ ਭਰਾ ਨੇ ਕੋਈ ਮਸ਼ੀਨ ਚੈੱਕ ਕਰਾਉਣੀ ਹੈ ਨਾ, ਬਾਈ ਕਹਿੰਦਾ ਕੱਲੀ ਕੱਲੀ ਚੀਜ਼ ਦੀ ਫੋਟੋ ਪਾ ਦੂੰਗਾ ਤੁਹਾਨੂੰ। ਪੱਖੇ ਬਿਲਕੁਲ ਸਾਫ਼ ਪਿਆ ਹਜੇ, ਘੇਰੇ ਕੋਈ ਲੱਗੇ ਨਹੀਂ ਕਿ ਹੋਇਆ ਰਿਪੇਅਰ ਇਹਦਾ ਕੰਮ?
ਨਹੀਂ, ਰਿਪੇਅਰ ਹੋਇਆ ਹੋਇਆ ਪਹਿਲਾਂ।
ਅੱਛਾ, ਰਿਪੇਅਰ ਹੋਇਆ ਵਾ। ਮੈਂ ਇੱਧਰਲੇ ਵੀ ਦਿਖਾ ਦਈਏ ਹਨਾ।
ਹਾਂਜੀ ਹਾਂਜੀ।
ਦੇਖ ਲਓ ਸਾਰਾ।
ਪੱਖੇ ਪੁੱਖੇ ਬਹੁਤ ਸੋਹਣੇ ਪਏ ਜੀ।
ਬਹੁਤ ਸੋਹਣੇ ਤਾਂ ਸਾਫ਼ ਹੀ ਪਈ ਓਰੀਜਨਲ ਨਾਲ ਦੀ ਹੈ, ਜਦੋਂ ਜੋ ਵੀ ਹੈਗੀ ਹੈ, ਕੋਈ ਗਲਾਵਟ ਕੁਝ ਵੀ ਨਹੀਂ, ਭੋਰਾ ਵੀ ਹਨਾ ਮਸ਼ੀਨ 'ਚ।
ਹਾਂਜੀ ਹਾਂਜੀ।
ਕਿਸੇ ਪਾਸੋਂ ਕੋਈ ਗਲਾਵਟ ਨਹੀਂ, ਮਸ਼ੀਨ ਅੰਦਰੋਂ ਬਹੁਤ ਸਾਫ਼ ਹੈ। ਜਾਲ ਜੂਲ ਇਹਦਾ ਬਾਈ?
ਜਾਲ ਵੀ ਸਹੀ ਹੈ ਜੀ ਇਹਦਾ।
ਜਾਲ ਸਹੀ ਹੈ, ਚੱਲ ਜੂਗਾ?
ਜਾਲ ਵੀ ਦੋ ਸੀਜ਼ਨ ਲਾ ਜੂ ਜੀ ਜਾਲ ਇਹਦਾ।
ਦੋ ਸੀਜ਼ਨ ਜਾਲ ਹਜੇ ਲਾ ਜੂਗਾ ਬਾਈ ਕਹਿੰਦਾ।
ਹਾਂਜੀ।
ਇਹ 1,60,000 ਦੀ ਮਸ਼ੀਨ ਮਿਲ ਜੂਗੀ ਤੁਹਾਨੂੰ ਹਨਾ। ਅੱਗੇ ਬਾਈ ਕੋਲੇ KS ਇੱਕ ਹੋਰ ਹੈ, KS machine ਇੱਕ ਹੋਰ ਹੈਗੀ, ਇਹ ਵੀ 755 DB model ਹੈ।
ਇਹ 15 ਮਾਡਲ ਹੈ ਜੀ।
ਇਹ ਕਿਹੜਾ ਮਾਡਲ ਹੈ? 15 ਮਾਡਲ। ਮਸ਼ੀਨ ਇਹ ਵੀ ਸਾਫ਼ ਹੈ।
ਇਹ ਆਪਣੇ ਹੱਥੀਂ ਕੰਮ ਹੋਇਆ ਜੀ ਇਹਦਾ, ਰੀਲ ਵਾਲੀਆਂ ਪਾਈਪਾਂ ਦਾ ਘੇਰੇ ਵੀ ਇਹਦੇ ਵੀ ਲੱਗਿਆ ਜੀ, ਜਾਲ ਇਹ ਚ ਵੀ ਪਿਛਲੀ ਵਾਰ ਨਵਾਂ ਜੀ।
ਅੱਛਾ, ਇੱਧਰ ਆਪ ਹੀ ਚਲਾਈ ਹੋਈ ਹੈ।
ਹਾਂ, ਫਿੰਗਰਾਂ ਫੁੰਗਰਾਂ ਸਾਰੀਆਂ ਆਪਾਂ ਨਵੀਆਂ ਲਾਈਆਂ ਸੀ ਇਹਦੇ।
ਆਪ ਦੀ ਪਰਸਨਲ ਮਸ਼ੀਨ ਹੈ ਬਾਈ ਦੀ ਬੱਗੇ ਦੀ, ਇਹ 2015 ਮਾਡਲ। ਇੱਕ ਸੀਜ਼ਨ ਹੀ ਲੱਗਿਆ ਕੰਮ ਕਰਾ ਕੇ ਇਹਦਾ?
ਹਾਂਜੀ ਹਾਂਜੀ, ਇੱਕੋ ਹੀ ਲੱਗਿਆ ਜੀ।
ਠੀਕ ਹੈ। ਤੇ ਬੱਗਾ ਜੀ, ਇਹਦਾ ਮੁੱਲ ਕੀ ਰੱਖਿਆ ਵੀਰੇ 15 ਮਾਡਲ ਦਾ?
ਇਹਦਾ ਮੁੱਲ 1,40,000 ਹੈ ਜੀ, ਦੇਣੀ 1,20,000 ਦੀ ਹੈ।
ਟਾਇਰ ਇਹਦੇ ਵੀ ਠੀਕ ਪਿਆ, ਡੰਗ ਲਾ ਦੇਣਗੇ।
ਹਾਂ, ਟਾਇਰ ਵਧੀਆ ਪਿਆ ਜੀ।
ਹਾਂ, 1,20,000 ਦੀ ਬਾਈ ਕਹਿੰਦਾ ਦੇਣੀ ਹੈ।
ਦੇਣੀ ਹੈ ਜੀ।
ਤੇ ਮੌਕੇ ਤੇ ਸ਼ੋਰ ਛੱਪਾ ਹੋਰ ਆ?
ਬਸ ਜੀ ਸਿਰੇ।
ਅੱਛਾ, ਮਾੜਾ ਜਿਹਾ ਇਹਦੇ ਵੀ ਪੱਖੇ ਪੁੱਖੇ ਚੈੱਕ ਕਰਾ ਦਈਏ ਭਰਾ ਨੂੰ।
ਹਾਂਜੀ, ਹਾਂਜੀ, ਹਾਂਜੀ।
ਹੁੰਦਾ ਕੋਈ।
ਇਹਦੇ ਵੀ ਘੇਰੇ ਘੂਰੇ ਲੱਗੇ ਹੋਏ ਆ ਜੀ।
ਘੇਰੇ ਘੂਰੇ ਲਵਾਏ ਹੋਏ ਆ। ਤੁਹਾਨੂੰ ਇਹ ਨਹੀਂ ਜਾ ਕੇ ਵਰਕਸ਼ਾਪ ਤੇ ਜਾਣ ਦੀ ਲੋੜ ਨਹੀਂਗੀ, ਕੱਲਾ ਬਸ ਇਹਦਾ ਗਰੀਸ ਗਰੂਸ ਕਰਾਉਣ ਦੀ ਲੋੜ ਪਊ ਕੱਲੀ ਹਨਾ।
ਇਹ ਘੇਰੇ ਕੂਰੇ ਸਾਰੇ ਲਵਾਏ ਹੋਏ ਆ ਜੀ। ਹਾਂਜੀ ਹਾਂਜੀ। ਬਾਕੀ ਫਿਰ ਆ ਦੋਨੇ ਸ਼ਾਫਟਾਂ ਦੇ ਮਾਲ ਭਰਵਾ ਕੇ ਬੈਰਿੰਗ ਵੀ TR ਦੇ ਨਵੇਂ ਲਾਏ ਹੋਏ ਆ ਜੀ ਉਦੋਂ।
ਅੱਛਾ, ਗਰੰਟੀ ਵਾਲੀ ਚੀਜ਼ ਬੈਲਟ ਸਾਰੇ ਨਵੇਂ ਆ ਬਾਈ, ਗਰੰਟੀ ਵਾਲੀ ਚੀਜ਼ ਹੈ।
ਬੈਲਟਾਂ ਸਾਰੀਆਂ ਨਵੀਆਂ ਜੀ। ਹਾਂ, ਗਰੰਟੀ ਵਾਲੀ।
ਬੱਗਾ ਜੀ, ਤੁਹਾਡਾ ਫੋਨ ਨੰਬਰ ਲਾਸਟ ਤੇ ਫਿਰ ਬੋਲ ਦਿਓ।
98776 72941।
98776 72941।
941।
ਬਾਈ ਦਾ ਪਿੰਡ ਆ ਕਮਾਲੂ ਸਵੈਚ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ ਹਾਂਜੀ।
ਇੱਥੇ ਬਾਈ ਨਾਲ ਆ ਕੇ ਬਾਈ ਹੋਰ ਵੀ ਮਸ਼ੀਨਾਂ ਆਉਂਦੀਆਂ ਆਪਣੇ ਨਿਗਾਹ 'ਚ?
ਹਾਂਜੀ ਹਾਂਜੀ, ਆਪਣੇ ਕੋਲ ਹੋਰ ਵੀ ਹੁੰਦੀਆਂ ਜੀ।
ਕਿੰਨੀਆਂ ਕੁ ਮਸ਼ੀਨਾਂ ਜੀ?
ਆਪਣੇ ਕੋਲ ਤਿੰਨ ਚਾਰ ਤਾਂ ਹਮੇਸ਼ਾ ਹੀ ਹੁੰਦੀਆਂ ਜੀ।
ਤੂੜੀ ਵਾਲੀਆਂ ਮਸ਼ੀਨਾਂ?
ਹਾਂਜੀ ਹਾਂ।
ਸਾਰੇ ਦਿਨ ਜੇ ਉੱਚਾ ਮਾਡਲ ਤੁਹਾਡੀ ਨਿਗਾਹ 'ਚ ਵੀ ਹੁੰਦੀ ਹੋਊ ਕੋਈ?
ਹਾਂਜੀ ਹਾਂਜੀ, ਉਹ ਵੀ ਹੁੰਦੀਆਂ ਜੀ।
ਕੋਈ ਵੀ ਤੁਸੀਂ ਤੂੜੀ ਵਾਲਾ ਰੀਪਰ ਲੈਣਾ ਤਾਂ ਬਾਈ ਨਾਲ, ਜੇ ਚਾਹੇ ਵੇਚਣਾ ਹੈ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ, ਬਿਨਾਂ ਕਮਿਸ਼ਨ ਤੋਂ ਤੁਹਾਡਾ ਤੂੜੀ ਵਾਲਾ ਰੀਪਰ ਵੇਚ ਦੂ ਬਾਈ, ਹਨਾ?
ਹਾਂਜੀ ਹਾਂਜੀ।
ਹਾਂ, ਵੀਡੀਓ ਚੰਗੀ ਲੱਗੀ, ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।